ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਵੇਲ ਦੇ ਫਾਰਮ ਤੇ ਆਏ ਹਾਂ ਦੋਸਤੋ, ਤੇ ਡੇਲੀ ਰੂਟੀਨ ਦੇ ਵਿੱਚ ਪਸ਼ੂ ਆਉਂਦੇ ਆ ਇਸ ਫਾਰਮ ਤੇ। ਡੇਅਰੀ ਫਾਰਮਿੰਗ ਦੇ ਨਾਲ ਨਾਲ ਜਿਹੜਾ ਦੋਸਤੋ ਇੱਕ ਪਸ਼ੂ ਵਪਾਰ ਦਾ ਕਿੱਤਾ ਵੀਰ ਹਰਵੇਲ ਸਿੰਘ ਹੋਣਾ ਦਾ। ਤੇ ਅੱਜ ਇਸ ਵੀਡੀਓ ਦੇ ਵਿੱਚ ਟੋਟਲ 4 ਨਗ ਤੁਹਾਨੂੰ ਦਿਖਾਉਣੇ ਆ। 3 ਪਸ਼ੂ ਜੇਕਰ ਦੋਸਤੋ ਗੱਲ ਕਰੀਏ, 3 ਐਨੀਮਲ ਗੱਭਣ ਤਿਆਰੀ ਵਾਲੇ ਆ, ਜਿਨ੍ਹਾਂ ਦੇ ਵਿੱਚੋਂ ਇੱਕ ਵੈੜ, 2 ਮੱਝਾਂ, ਇੱਕ ਤੋਕੜ ਗੱਭਣ ਮੱਝ ਤੁਹਾਨੂੰ ਦਿਖਾਵਾਂਗੇ ਆਪਾਂ। ਤੇ ਜੇਕਰ ਦੋਸਤੋ ਇਸ ਫਾਰਮ ਦੀ ਆਪਾਂ ਗੱਲ ਕਰ ਲਈਏ, ਬਾਕੀ ਹੋਰ ਵੀ ਜਿਹੜੇ ਪਸ਼ੂ ਐਨੀਮਲ ਆ ਉਹ ਵੀਰ ਦੇ ਕੋਲ ਹੈਗੇ, ਜਿਹੜੇ ਘਰੇ ਰੱਖੇ ਹੈਗੇ ਆ। ਉਹ ਜਿਵੇਂ ਜਿਵੇਂ ਤਿਆਰੀ ਤੇ ਆਉਂਦੇ ਆ ਨਗ ਚੰਗੀ ਮਿਲਕਿੰਗ ਵਾਲੇ ਆ, ਕੋਈ 15 16 16 17 17 ਸਿਰੀਆਂ ਜਿਹੜੀਆਂ ਦੋਸਤੋ ਮੱਝਾਂ ਵੀਰ ਉਹਨਾਂ ਦੇ ਕੋਲ ਅੱਜ ਮੌਜੂਦ ਆ। ਠੀਕ ਆ ਜੀ। ਤੇ ਇਹ ਘਰੋਂ ਵੀ ਵੀਰ ਸੇਲ ਕਰ ਦੂਗਾ ਜਦੋਂ ਵੀ ਤਿਆਰੀ ਤੇ ਹੋਇਆ ਪਸ਼ੂ, ਕੋਈ 2-4 ਦਿਨ, ਕੋਈ ਹਫ਼ਤਾ ਖੰਡ ਜਦੋਂ ਵੀ ਰਹਿੰਦਾ ਪਸ਼ੂਆਂ ਦਾ, ਪੂਰੀ ਤਿਆਰੀ ਤੇ ਹੋਇਆ ਐਨੀਮਲ ਤੇ ਤੁਹਾਡੇ ਸਾਹਮਣੇ ਪੇਸ਼ ਕਰ ਦਾਂਗੇ।
ਆ ਨੀਲੀ ਦੀ ਹੈ ਇੱਕ।
ਇੱਕ ਨੀਲੀ ਦੀ ਇਹ ਤੁਸੀਂ ਮੱਝ ਦੇਖ ਰਹੇ ਜੇ, ਬਹੁਤ ਸੋਹਣੇ ਚੰਗੇ ਦੁੱਧ ਤੇ ਚੱਲੀ ਆ ਪਿਛਲੇ ਸੂਏ, ਤੇ ਇਹ ਵੀ ਸੇਲ ਹੋ ਜੂਗੀ ਬਿਲਕੁਲ ਜਦੋਂ ਟਿਕਾਣੇ ਤੇ ਆ ਗਈ ਹੁਣ 2 5 7 10 ਦਿਨਾਂ ਤੱਕ, ਜਿਵੇਂ ਜਿਵੇਂ ਲਾਹੇ ਪੈ ਗਈ। ਤੇ ਇਹਦੀ ਵੀ ਪੂਰੀ ਤਿਆਰੀ ਤੇ ਆਪਾਂ ਤੁਹਾਨੂੰ ਵੀਡੀਓ ਦਿਖਾ ਦਾਂਗੇ। ਠੀਕ ਆ ਜੀ। ਸੋ ਘਰੋਂ ਵੀ ਵੀਰ ਸੇਲ ਕਰ ਦਿੰਦਾ ਮਾਲ ਜਦੋਂ ਪੂਰਾ ਕੋਈ ਤਿਆਰੀ ਤੇ ਪਸ਼ੂ ਹੋਇਆ। ਠੀਕ ਆ ਜੀ, ਕਿਉਂਕਿ ਵਪਾਰ ਦੀ ਲੈਣਾ ਤੇ 5-4 ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਤੇ ਅੱਜ ਤੁਹਾਨੂੰ ਟੋਟਲ ਆਪਾਂ 4 ਨਗ ਦਿਖਾਉਣੇ ਆ, 3 ਮੱਝਾਂ, ਇੱਕ ਵੈੜ, ਇੱਕ ਤੋਕੜ ਗੱਭਣ ਨਗ, ਕਾਫੀ ਵੀਰਾਂ ਦੀ ਡਿਮਾਂਡ ਹੁੰਦੀ ਆ। ਸੋ ਇੱਕ ਤੋਕੜ ਗੱਭਣ ਮੱਝ ਆਪਾਂ ਦਿਖਾ ਦਾਂਗੇ ਤੁਹਾਨੂੰ। ਆਓ ਕਰਦੇ ਹਾਂ ਗੱਲਬਾਤ ਵੀਰ ਹਰਵੇਲ ਦੇ ਨਾਲ। ਅੱਜ ਤਰੀਕ ਦੋਸਤੋ ਨੋਟ ਕਰ ਲਓ 14 ਅਗਸਤ ਤੇ ਸਮਾਂ ਮਾਰਨਿੰਗ ਦੇ ਕੋਈ 9 ਵਜੇ ਦਾ। ਸਭ ਤੋਂ ਪਹਿਲਾਂ ਵੀਰ ਹਰਵੇਲ ਸਿੰਘ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਆ, ਇੰਸਟਾਗ੍ਰਾਮ, YouTube, Facebook ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਬਹੁਤ ਵਧੀਆ ਹਰਵੇਲ ਸਿੰਘ, ਠੀਕ ਠਾਕ ਵੀਰ? ਠੀਕ ਹੈ ਭਰਾ। ਅੱਛਾ ਹਰਵੇਲ ਵੀਰੇ, ਜਿੱਦਾਂ ਆਪਾਂ ਜ਼ਿਕਰ ਕੀਤਾ ਵੀ ਆਪਣੇ ਕੋਲ ਅੱਜ ਤਾਂ ਵੈਸੇ ਜਿਹੜੇ ਵਿਕਾਊ ਆ ਟੋਟਲ 4 ਕੁ ਪਸ਼ੂ ਆ।
ਹਾਂਜੀ, ਇੱਕ ਵੈੜ ਆ ਬਲੈਕ ਜਰਸੀ ਦੇ ਵਿੱਚ, ਇੱਕ ਤੋਕੜ ਗੱਭਣ ਆ, ਦੋ ਤਿਆਰੀ ਤੇ ਆ ਬਿਲਕੁਲ, ਇੱਕ ਹਰਿਆਣੇ ਦੀ ਝੋਟੀ ਆ ਤਾਂ ਇੱਕ ਨੀਲੀ ਆ।
ਹਾਂਜੀ, ਓਕੇ, ਹਾਂਜੀ, ਠੀਕ ਹੈ ਜੀ,
ਤਕਰੀਬਨ ਆਪਾਂ ਵੱਖੋ ਵੱਖ ਇਹਨਾਂ ਦੀ ਡਿਟੇਲ ਜਿਹੜੀ ਸਾਂਝੀ ਕਰ ਦਿੰਦੇ
ਠੀਕ। ਅੱਛਾ ਹਰਵੇਲ, ਕੁਝ ਕੁ ਜਿਵੇਂ ਨਗ ਆਪਾਂ ਜ਼ਿਕਰ ਕੀਤਾ ਘਰੋਂ ਵੀ ਸੇਲ ਕਰਨ ਦਾ ਇਰਾਦਾ ਬਣਾਇਆ ਵੀ ਪਿਛਲਾ ਪੋਚ ਤਿਆਰ ਹੋ ਗਿਆ ਜੀ।
ਆ। ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ, ਕੁਝ ਪਿਛਲਾ ਕੁਝ ਤਿਆਰ ਹੋ ਗਿਆ, ਕੁਝ ਲੇਬਰ ਦੀ ਕਮੀ ਕਰਕੇ ਤਾਂ ਆਪਾਂ ਅੱਗੇ ਦੋ ਸੇਲ ਕਰਤੀਆਂ ਘਰੋਂ, ਦੋ ਪਿੱਛੇ ਤਿਆਰ ਨੇ।
ਹਾਂਜੀ ਹਾਂਜੀ, ਓਕੇ,
ਇੱਕ ਹਰਿਆਣੇ ਦੀ ਝੋਟੀ ਆ, ਇੱਕ ਨੀਲੀ ਆ ਘਰੋਂ ਮੱਝ ਜਿਹੜੀ, ਉਹਦੀ ਜਿਹੜੇ ਕਰੀਬ 17 ਤੋਂ 18 ਲੀਟਰ ਉਹਨੇ ਨਾਰਮਲ ਘਰੇਲੂ ਚਵਾਈ ਕਰਾਇਆ।
ਹਾਂਜੀ, ਹਾਂ,
ਤੇ ਬਾਕੀ ਜਿਹੜੇ ਉਹਦੇ ਬੱਚੇ ਆ, ਪਰਲੇ ਬੰਨੇ ਕੱਟੀ ਆ ਆਪਣੀ ਜਿਹੜੀ, ਉਹ 3 ਮੇਲੇ ਜਿੱਤ ਚੁੱਕੀ ਆ ਇਸੇ ਮੱਝ ਦੀ ਧੀ, ਤਾਂ ਅੱਗੇ ਵੀ ਚੰਗੇ ਸੀਮਨ ਤੋਂ ਗੱਭਣ
ਹਾਂਜੀ, ਬਿਲਕੁਲ ਜੀ। ਤੇ ਤੁਹਾਡਾ ਇਰਾਦਾ ਵੀ ਜਿਹੜਾ ਪੁਰਾਣੇ ਪਸ਼ੂ ਆ ਕੋਈ ਚੌਥੇ ਤੀਜੇ ਪੰਜਵੇਂ ਚੌਥੇ ਸੂਬੇ ਵਾਲੇ ਆ ਜਾਂ ਦੂਜੇ ਤੀਜੇ ਸੂਬੇ ਵਾਲੇ ਵੀ ਚਾਹੇ?
ਆ। ਬਿਲਕੁਲ, ਜ਼ਿਆਦਾਤਰ ਨਹੀਂ, ਦਿਲ ਤੇ ਨਹੀਂ ਕਰਦਾ ਕਿਉਂਕਿ ਮੈਂ ਬੜੇ ਸ਼ੌਂਕ ਨਾਲ ਇਹ ਚੀਜ਼ਾਂ ਜਦੋਂ ਮੇਰੇ ਕੋਲੇ ਆਈਆਂ ਤਾਂ ਜ਼ਿਆਦਾ ਦੁੱਧ ਵਾਲੀਆਂ ਮੈਂ ਮੱਝਾਂ ਜਿਹੜੀਆਂ ਘਰੇ ਰੱਖੀਆਂ ਸੀ।
ਹਾਂ, ਹਾਂਜੀ ਹਾਂਜੀ,
ਬਸ ਸੰਧੂ ਸਾਹਿਬ ਲੇਬਰ ਪ੍ਰੋਬਲਮ, ਹੋਰ ਕੋਈ ਨਹੀਂ।
ਹਾਂ। ਤਾਂ ਤੁਸੀਂ ਲੇਬਰ ਦੀ ਪ੍ਰੋਬਲਮ ਕਰਕੇ ਵੀਰ ਵਿੱਚੋਂ ਜਿਹੜੇ ਘਰੋਂ ਕੁਝ ਕੁ ਨਗ ਜਿਹੜੇ ਸੇਲ ਕਰੂਗਾ ਉਹ ਆਪਾਂ।
ਆਪਾਂ ਸਿਰਫ ਆਹੀ ਚਾਰੇ ਰੱਖਣੀਆਂ ਤਾਂ ਇੱਕ ਉਹ ਜਿਹੜੀਆਂ ਦੋ ਮੱਝਾਂ ਵਾ, ਬਾਕੀ ਗਾਵਾਂ ਵੀ ਦੇ ਦੇਣੀਆਂ, ਉਹ ਪਰਲੀਆਂ ਵੀ ਤਿੰਨੇ ਚਾਰੇ ਦੇ ਦੇਣੀਆਂ।
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਪੰਜ ਛੇ ਪਸ਼ੂ ਜਿਹੜੇ ਨਾਰਮਲ ਰੱਖੇ।
ਤਾਂ ਦੋਸਤੋ 5-6 ਪਸ਼ੂ ਜਿਹੜੇ ਆ ਜਿਵੇਂ ਜਿਵੇਂ ਅੱਗੇ ਬਿਲਕੁਲ ਟਾਈਮ ਆਊਗਾ ਇਹਨਾਂ ਦਾ ਤਿਆਰੀ ਤੇ ਹੋਣਗੇ, ਤੁਹਾਨੂੰ ਆਪਾਂ ਦਿਖਾ ਦਾਂਗੇ, ਸਾਂਝਾ ਕਰ ਦਾਂਗੇ ਉਹ ਵੀ ਬਿਲਕੁਲ ਵਿਸ਼ਾ ਸਾਰਾ। ਹਰਵੇਲ ਬਾਈ, ਪਹਿਲੇ ਨੰਬਰ ਤੋਂ ਸ਼ੁਰੂਆਤ ਇਸੇ ਝੋਟੀ ਤੋਂ ਕਰ ਲਈਏ। ਇਹ ਤੋਕੜ ਗੱਭਣ ਨਾਗ ਆ ਜੀ?
ਹਾਂ ਬਿਲਕੁਲ ਜੀ, ਬਹੁਤ ਚੰਗੀ ਆ।
ਹਾਂਜੀ,
ਇਸ ਟਾਈਮ ਇਹਦੇ ਥੱਲੇ ਕੋਈ 6.5 ਤੋਂ 7 ਕਿਲੋ ਦੁੱਧ ਹੋਊਗਾ ਦੋਨੇ ਟਾਈਮ ਦਾ।
ਠੀਕ ਹੈ ਜੀ।
ਪਿੱਛੇ ਕੱਟੀ ਆ ਤੇ ਕਰੀਬ 2.75 3 ਮਹੀਨੇ ਦੀ ਇਹ ਗੱਭਣ ਚੈੱਕ ਪਾਸ।
ਮਗਰ ਕੱਟੀ ਆ। ਠੀਕ ਹੈ ਜੀ।
ਬਿਲਕੁਲ ਅੱਗੇ ਜਿਹੜਾ ਆਉਣ ਵਾਲਾ ਸਮਾਂ ਵਾ ਇਹਦਾ, ਇਹ ਬਹੁਤ ਵਧੀਆ ਟਾਈਮ ਤੇ ਸੂਗੀ।
ਅੱਗੇ ਤੀਜੇ ਲਈ ਗਏ ਦੂਜੇ ਲਈ?
ਨਹੀਂ, ਤੀਜੇ ਵਾਸਤੇ ਸੂਗੀ। ਹਾਂ, ਦੂਜੇ ਚੱਲ ਰਹੀ ਹੈ।
ਤੀਜੇ ਲਈ ਸੂ ਗਏ, ਹੁਣ ਦੂਜੇ ਚੱਲ ਰਹੀ ਆ।
ਬਿਲਕੁਲ
ਤਾਂ ਦੋਸਤੋ ਮਗਰ ਕੱਟੀ ਆ ਤੇ ਕੱਟੀ ਦੇ ਵੀ ਮਿਲਦੀ ਆ, ਚਾਹੇ ਕੋਈ ਵੀਰ ਮਿੱਠੀ ਬਹੁਤ ਆ, ਕੱਟੀ ਦੇ ਵੀ ਕੋਈ ਵੀਰ ਚੋਲੇ, ਕੱਟੀ ਵੀ ਤੁਹਾਨੂੰ ਨਾਲ ਹੀ ਮਿਲ ਜਾਣੀ ਆ। ਆਹ ਕੱਟੀ ਆ।
ਬਿਲਕੁਲ। ਇਹ ਸੰਧੂ ਸਾਹਿਬ ਫੱਗਣ ਚੇਚ ਜਾ ਕੇ ਸੂਗੀ ਤਾਂ ਬਿਲਕੁਲ ਨਜ਼ਾਰੇ ਬੰਨ ਦੂਗੀ, ਪੂਰੀ ਗਰਮੀ ਦੁੱਧ ਦਊਗੀ ਅਗਲੇ ਸਾਲ।
ਹਾਂਜੀ, ਠੀਕ ਆ। ਹਰਵੇਲ ਬਾਹਰ ਕੱਢ ਕੇ ਇੱਕ ਵਾਰੀ ਦਿਖਾ ਦਈਏ। ਸੋ ਦੋਸਤੋ ਵੀਰ ਨੇ ਅੱਜ ਹੀ, ਠੀਕ ਆ ਜੀ, ਬਿਲਕੁਲ ਆਪਾਂ ਕਹਿ ਲਈਏ ਵੀ ਲੇਟੈਸਟ ਹੁਣ ਕੁਝ ਕੁ ਟਾਈਮ ਪਹਿਲਾਂ ਜਿਹੜੀ ਚੈੱਕ ਕਰਵਾਈ ਆ ਸੋ ਡਾਕਟਰ ਸਾਹਿਬ ਤੋਂ, ਕੋਈ 3 3.5 ਮਹੀਨਿਆਂ ਦੀ ਜਿਹੜੀ ਇਹ ਗੱਭਣ ਚੈੱਕ ਪਾਸ ਆ।
ਪਿੱਛੇ ਕੱਟੀ ਵੀ ਬਹੁਤ ਸੋਹਣੀ।
ਤੇ ਦੁੱਧ ਵੀ ਤੁਹਾਨੂੰ ਦੱਸ ਹੀ ਦਿੱਤਾ ਵੀ 6 ਕਿ 6.5।
6.5 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਬਾਕੀ ਚੁਆਈ ਬਹੁਤ ਵਧੀਆ ਆ, ਬੱਚੇ ਤੇ ਵੀ ਮਿਲਦੀ ਆ ਤੇ ਬਾਕੀ ਥਾਪੀ ਤੇ ਮਿਲਦੀ ਆ, ਕੋਈ ਟੀਕਾ ਨਹੀਂ ਕੁਛ।
ਠੀਕ ਆ ਜੀ। ਸੋ ਚਵਾਈ ਚੂਈ ਠੀਕ ਆ ਜੀ। ਅਬ ਦੋਸਤੋ ਬੱਚਾ ਵੀ ਨਾਲ ਆ, ਵੈਸੇ ਕੋਈ ਬੱਚੇ ਤੇ ਵੀ ਵੀਰ ਚੋਣਾ ਚਾਹੁੰਦਾ ਤੁਹਾਡੀ ਖੁਸ਼ੀ ਆ। ਅਦਰਵਾਈਜ਼ ਵੀਰਾਂ ਨੂੰ ਹੁੰਦਾ ਵੀ ਚਲੋ ਦੁੱਧ ਜੇ ਤੋਕੜਾ ਦੁੱਧ 6 6.5 ਕਿਲੋ ਤੋੜਾ ਤੇ ਚਲੋ ਬੱਚੇ ਨੂੰ ਕਈ ਵਾਰ ਨਹੀਂ ਚੁੰਘਾਉਣਾ ਵਾਜਬ ਸਮਝਦੇ, ਠੀਕ ਹੈ ਜੀ।
ਬਾਕੀ ਇਹ ਆਪਣੇ ਰਿਸ਼ਤੇਦਾਰਾਂ ਕੋਲੋਂ ਹੀ ਆਈ ਆ, ਆਪਣੇ ਕੋਲੋਂ ਹੀ ਗਈ ਸੀ ਇਹ ਪਹਿਲੇ ਸੂਏ।
ਆਹ ਹਾਂਜੀ,
13 14 13 14 ਲੀਟਰ ਨਾਰਮਲ ਇਹਦੀ ਘਰੇਲੂ ਚੁਆਈ।
ਠੀਕ ਹੈ ਜੀ।
ਤੇ ਬਾਕੀ ਮਿੱਠੀ ਬਹੁਤ ਜ਼ਿਆਦੀ ਆ, ਲੰਮਾ ਸਮਾਂ ਦੁੱਧ ਦਿੰਦੀ ਆ।
ਲਓ ਜੀ, ਸੋ ਧੀਰਾ ਭਾਣਾ ਦੋਸਤੋ, ਬਾਕੀ ਤੋਰਾ ਤੁਸੀਂ ਇੱਕ ਵਾਰੀ ਜ਼ਰੂਰ ਚੈੱਕ ਕਰੋ, ਤੁਰਦੇ ਪਸ਼ੂ ਦਾ ਹੀ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਠੰਡਾ ਧੀਰਾ ਹੋਊਗਾ, ਠੀਕ ਹੈ ਜੀ। ਸੋ ਚਾਲ ਚੂਲ ਬਿਲਕੁਲ ਨਰਮੀ ਨੁਰਮੀ ਪੂਰੀ ਆ। ਸੋ ਥਣ ਲੰਬੇ ਆ। ਤੇ ਹਰਵੇਲ ਬਾਕੀ ਅਗਲੇ ਪਿਛਲਿਆਂ ਦੀ ਚਵਾਈ ਬਰਾਬਰ?
ਚੁਆਈ ਬਹੁਤ ਵਧੀਆ ਸਾਨੂੰ, ਅਗਲੇ ਨਾਲ ਅਗਲਾ, ਪਿਛਲੇ ਨਾਲ ਪਿਛਲਾ, ਤਕਰੀਬਨ ਬਰਾਬਰ ਆ।
ਠੀਕ ਹੈ ਜੀ,
ਬਹੁਤ ਵਧੀਆ ਚੁਆਈ, ਆਪਾਂ ਥੋੜੀ ਦਿਖਾ ਵੀ ਦੇਵਾਂਗੇ। ਥਾਪੀ ਤੇ ਮਿਲਦੀ ਆ, ਬੱਚੇ ਤੇ ਵੀ ਮਿਲਦੀ ਆ, ਠੰਡੀ ਸੀਲ ਆ।
ਠੀਕ ਹੈ ਜੀ। ਲਓ ਵੀ ਦੋਸਤੋ ਥਾਪੀ ਤੇ ਬੱਚੇ ਤੇ ਜਿੱਦਾਂ ਮਰਜ਼ੀ ਚਵਾਈ ਕਰ ਲਿਓ, ਬਾਕੀ ਕੋਈ ਟੀਕਾ ਕਿਸੇ ਤਰ੍ਹਾਂ ਦਾ ਹੋਰ ਨਹੀਂ ਪ੍ਰੋਸੈਸ ਹੈਗਾ ਗਾ। ਬੱਚੇ ਤੇ ਮਿਲੂਗੀ ਜਾਂ ਪਹਾੜੇ ਤੇ ਜਾਂ ਥਾਪੀ ਤੇ, ਠੀਕ ਹੈ ਜੀ।
ਆਪਾਂ ਇਹਦੀ ਚੁਆਈ ਵੀ ਨਾਲ ਨਾਲ ਦਿਖਾ ਦਾਂਗੇ।
ਹਰਵੇਲੇ ਦੀ ਕੀਮਤ ਕੀ ਕਰਦਾ ਵੀਰ ਮੁੱਲ?
ਆ ਮੁੱਲ ਲੈ ਦੇ ਹੋਊਗਾ।
ਹਾਂ
ਆ ਗੱਲ ਕਰੀਏ ਆਪਾਂ, ਪਿੱਛੇ ਕੱਟੀ ਵੀ ਮਾੜੀ ਝਾਤ ਮਰਾ ਦਿਓ ਪਹਿਲਾਂ ਇੱਧਰ ਨੂੰ।
ਹਾਂ,
ਬੱਚਾ ਵੀ ਬਹੁਤ ਪਿਆਰਾ, ਸਿੰਗੀ ਸੁੰਗੀ ਦੇਖੋ ਕੱਟੀ ਦੀ, ਉਹ ਇੱਥੋਂ ਹੀ ਕਰ ਲਈ ਆ, ਬਹੁਤ ਸੋਹਣੀ ਆ।
ਗੁਲਾਈ ਕਰ ਲਈ ਇੱਥੋਂ ਹੀ ਹੈ। ਹਾਂ ਲਓ ਵੀ ਇਹ ਮਗਰ ਕੱਟੀ ਹੈ, ਠੀਕ ਹੈ ਜੀ।
ਮਗਰ ਕੱਟੀ ਆ, ਲੈ ਦੇ ਜੇ ਵਾਲੀ ਗੱਲ ਹੋਊਗੀ, ਕਹਿਣ ਨੂੰ ਭਾਵੇਂ 65 ਦੀ 60 ਦੀ ਜੋ ਮਰਜ਼ੀ ਆ, 55.5 ਦੀ ਦੇ ਲੈ ਗੱਲ।
ਹਾਂ ਹਾਂ, 55.5 ਦੀ।
ਵਾਧੇ ਬੰਦੀ ਆ, ਅੱਗੇ ਜਾ ਕੇ ਫੱਗਣ ਚ ਸੂਗੀ, ਪੂਰੀ ਗਰਮੀ ਦੁੱਧ ਦਊਗੀ।
ਹਾਂ ਬਾਕੀ ਸ਼ਕੀਨੀ ਸ਼ਕੂਨੀ ਵੀ ਪੂਰੀ ਆ।
ਤਾਂ ਫਿਰ ਬਹੁਤ ਸੋਹਣੀ ਬਿਊਟੀ, ਸਨੱਪ, ਥਣ ਦੀ ਕੁਆਲਿਟੀ।
ਹਾਂ ਲਓ ਦੋਸਤੋ ਹੈ ਵੀ ਬਿਲਕੁਲ ਪੱਖ ਵੀ ਝੋਟੀਆਂ ਵਾਲਾ ਪੱਖ ਹੀ ਆ, ਕਿਉਂਕਿ ਗਾਂ ਤੀਜੇ ਸੂਬੇ ਲਈ ਇਹਨੇ ਸੂਣਾ ਤੇ ਦੂਜੇ ਸੂਬੇ ਹੁਣ ਚੱਲ ਰਹੀ ਆ।
ਹਾਂ ਦੇਖੋ ਝੋਟੀ ਆ,
ਠੀਕ ਆ ਜੀ। ਸੋ ਦੁੱਧ ਜਿੰਨਾ ਤੁਹਾਨੂੰ ਥੱਲੇ ਦੱਸ ਦਿੱਤਾ, ਉਹਦੀ ਪੁਸ਼ਟੀ ਤੁਸੀਂ ਕਰ ਲਿਓ, ਤਸੱਲੀ ਕਰ ਲਿਓ, ਠੀਕ ਆ। ਬਾਕੀ ਹੈ ਖਰੀ ਆ, ਮੂੰਹ ਮੱਥੇ ਦੀ ਪੂਰੀ ਵਧੀਆ। ਸੋ ਪਸੰਦ ਆਊਗੀ, 55,000 ਲੈਣ ਦੇਣਾ, ਬਾਕੀ ਥੋੜਾ ਬਹੁਤਾ ਕੋਈ ਮੌਕੇ ਤੇ ਕੋਈ ਉੱਪਰ ਹੇਠਾਂ ਕੋਈ ਛੋਟ ਛੱਪਾ ਹੋ ਜਾਊਗਾ। ਤੇ ਹਰਵੇਲ ਇੱਧਰ ਆ ਜਾਈਏ ਵੀਰੇ, ਆ ਜਿਹੜੀ ਆਪਣੇ ਕੋਲ ਝੋਟੀ ਆ ਗਈ ਇੱਕ, ਇਹ ਗੱਭਣ।
ਇਹ ਗੱਭਣ ਦੂਜੇ ਸੂਏ, ਮਤਲਬ ਇਹਨੇ ਸੂਣਾ ਹੁਣ, ਥੋੜੀ ਪੱਕ ਕੇ ਬਣੀ ਸੀ।
ਹੂੰ ਹੂੰ ਹੂੰ
ਬਾਕੀ ਚਵਾ ਚੂ ਬਹੁਤ ਵਧੀਆ ਇਹਦਾ, ਘਰੇਲੂ ਮੱਝ ਆ, ਕਿਸੇ ਸੱਜਣ ਤੋਂ ਆਪਾਂ ਲੈ ਕੇ ਆਏ ਆ।
ਠੀਕ ਹੈ ਜੀ, ਠੀਕ ਆ।
ਠੀਕ ਆ,
ਲਿਓ ਬਾਹਰ ਕੱਢ ਕੇ ਦਿਖਾ ਦਈਏ। ਲਓ ਦੋਸਤੋ, ਦੂਜਾ ਸੂਆ ਸੈਕਿੰਡ ਟਾਈਮਰ ਆ, ਦੂਜਾ ਸੂਆ ਸੂਣਾ ਇਸ ਝੋਟੀ ਨੇ। ਬਾਕੀ ਸੋਹਣੇ ਵਜਨ ਵਜੂਦ ਵਿੱਚ ਆ, ਇੱਕ ਵਾਰੀ ਤੁਹਾਨੂੰ ਬਾਹਰ ਤੋਰ ਕੇ ਨਾਲ ਦੀ ਨਾਲ ਹੀ ਪੂਰਾ ਬਾਡੀ ਸਟਰਕਚਰ ਜਿਹੜਾ ਆਪਾਂ ਦਿਖਾ ਦਿੰਨੇ ਆ। ਤੇ ਆਹ ਕਰੋ ਚੈੱਕ ਜੀ, ਠੀਕ ਹੈ ਜੀ। ਸੋ ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ, ਜਿਵੇਂ ਆਪਾਂ ਨਾਰਮਲ ਇੱਕ ਨੋਟ ਕਰਾ ਦਿੰਨੇ ਆ ਵੀ ਹੈ ਬਿਲਕੁਲ ਪਤਲੀ ਸਕਿਨ ਦੇ ਵਿੱਚ।
ਕੁਰਸੀਆਂ ਲੈ ਬਿਠਾ ਵੀਰ ਹੁਣ।
ਅਜੇ ਹਰਵੇਲ ਦਿਨ ਲੈ ਜੂ ਹਫਤਾ ਖੰਡ ਅਜੇ।
ਹਫਤਾ ਖੰਡ ਲੈਂਦੀ ਆ।
ਹਾਂ
ਬਾਕੀ ਇਹਦੀ ਸੰਧੂ ਸਾਹਿਬ ਇੰਨੀ ਕੁ ਉਹਨਾਂ ਗਰੰਟੀ ਦਿੱਤੀ ਆ, ਬਿਲਕੁਲ ਲੰਮਾ ਸਮਾਂ ਦੁੱਧ ਦਿੰਦੀ ਆ।
ਹਾਂ ਹਾਂ,
ਪਹਿਲੇ ਸੂਏ ਹੀ ਝੋਟੀ ਨੇ ਜਿਹੜਾ ਕੋਈ 12-13 ਲੀਟਰ, ਤੇ ਬਿਲਕੁਲ ਨੀਲੀ, ਪਾਕਿਸਤਾਨੀ ਨੀਲੀ ਜਿਹਨੂੰ ਆਪਾਂ ਕਹਿ ਸਕਦੇ ਆ। ਪਿੱਠ ਪੁੜਾ ਦਿਖਾਓ, ਵੇਖੋ ਕਿੱਥੋਂ ਲਾ ਕੇ ਕਿੱਥੋਂ ਤੱਕ ਆ ਚੀਜ਼ ਆ।
ਬਿਲਕੁਲ ਬਿਲਕੁਲ। ਹਾਂ ਵੀ ਚੌੜਾ ਪਿੱਠ ਪੂੜਾ ਤੇ ਹਵਾਨੇ ਲਈ ਵੀ ਦੀ ਬਹੁਤ ਸੋਹਣੀ ਦੋਸਤੋ।
ਠੀਕ ਆ, ਚੌੜਾ ਬਿਲਕੁਲ ਵੇਲ ਜਿਹੜੀ
ਥਣ ਤੁਸੀਂ ਇੱਕ ਵਾਰੀ ਚੈੱਕ ਕਰੋ, ਠੀਕ ਹੈ ਜੀ।
ਬਾਕੀ ਆਪਾਂ ਤਿੱਪ ਕੇ ਦਿਖਾ ਦਾਂਗੇ।
ਸੋ ਟਿੱਪ ਤੁੱਪ ਕੇ ਆਪਾਂ ਤੁਹਾਨੂੰ ਜਿਹੜਾ ਦੋਸਤੋ ਨਾਲ ਦੀ ਨਾਲ ਹੀ ਦਿਖਾਈ ਜਾ ਰਹੇ ਹਾਂ, ਠੀਕ ਹੈ ਜੀ।
ਬਿਲਕੁਲ ਮੁੱਛ ਬੱਗੀ ਆ, ਅੱਖ ਉੱਖ ਬਿੱਲੀ ਆ। ਠੀਕ ਹੈ ਜੀ,
ਲਓ ਜੀ,
ਬਿਲਕੁਲ ਨੀਲੀ ਦੇ ਵਿੱਚ ਆ ਗਈ।
ਹਾਂ, ਸੋ ਸੋਹਣੇ ਪਿੱਠ ਪੁੜ ਦੇ ਵਿੱਚ ਆ ਝੋਟੀ ਇਹ ਦੋਸਤੋ, ਦੂਜਾ ਸੂਆ ਸੂਣੀ ਆ, ਠੀਕ ਹੈ ਜੀ।
ਬਾਕੀ ਨਾਲ ਦੀ ਨਾਲ ਆਪਾਂ ਤਿੱਪ ਕੇ ਦਿਖਾ ਦਾਂਗੇ। ਠੰਡੀ ਸੀਲ ਫੁੱਲ ਆ। ਬਾਕੀ ਤੁਹਾਨੂੰ ਇਹ ਚੀਜ਼ ਬਾਰੇ ਪਤਾ ਲੱਗ ਹੀ ਰਿਹਾ ਕਿ
ਅੱਛਾ ਹਰਵੇਲ ਭਾਈ, ਕਿਸੇ ਰਕਮ ਦਾ ਕੋਈ ਪਿੱਛੇ ਪੁੱਛੇ ਦੀ ਦੂਜੇ ਤੀਜੇ ਦੀ ਸਮੱਸਿਆ?
ਨਾ ਜੀ ਨਾ, ਕੋਈ ਮਤਲਬ ਹੀ ਨਹੀਂ ਜੀ।
ਲਓ ਦੋਸਤੋ, ਕੋਈ ਮਸਲਾ ਨਹੀਂ ਹੈਗਾ, ਠੀਕ ਹੈ ਜੀ।
ਆ ਥਣ ਦੀ ਗਰੰਟੀ ਦੇਵਾਂਗੇ, ਭਾਰ ਪਿੱਛੇ ਦੀ ਦੇਵਾਂਗੇ।
ਬਿਲਕੁਲ ਜੀ। ਸੋ ਦੋਸਤੋ ਮੋਸਟਲੀ ਦੋ ਚੀਜ਼ਾਂ ਦੀ ਗਾਰੰਟੀ ਜਿਹੜੀ ਆ ਬਿਲਕੁਲ ਹੁੰਦੀ ਆ ਗੱਭਣ ਪਸ਼ੂ ਦੀ, ਥਣਾਂ ਦੀ ਓਕੇ ਹੋਣੀ ਚਾਹੀਦੀ ਆ ਤੇ ਕੋਈ ਭਾਰ ਪਿੱਛੇ ਦੀ ਸਮੱਸਿਆ ਨਹੀਂ ਹੋਣੀ ਚਾਹੀਦੀ, ਤੇ ਉਧਰਲੇ ਪਾਸਿਓਂ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਗੀ। ਤੇ ਬਾਕੀ ਆ ਤੁਸੀਂ ਵੇਖ ਸਕਦੇ ਹੋ ਜੀ, ਬਿਲਕੁਲ ਲੰਬੀ ਪੂਛ, ਸੋਹਣਾ ਥਣ ਲੇਵਾ।
ਬਸ 5 ਮਿੰਟ ਮੈਂ ਆਇਆ।
ਹਰਵੇਲ ਵੀਰੇ, ਇਹ ਝੋਟੀ ਦੀ ਕੀਮਤ ਕੀ ਆ, ਕੀ ਡਿਮਾਂਡ ਕਰਦੇ ਆਪਾਂ?
ਕਿਵੇਂ ਸੰਧੂ ਸਾਹਿਬ, ਜੇ ਤਾਂ ਪੂਰੀ ਕਿਤੇ ਪਿੱਠ ਪੂੜਾ ਜਿਹੜੇ ਹਿਸਾਬ ਨਾਲ ਕੂੰਜ ਵਾਂਗੂ ਅੱਗੋਂ ਪਤਲੀ ਆ, ਪਿੱਛੋਂ ਭਾਰੀ ਆ, ਹਜੇ ਲੇਵਾ ਬਹੁਤ ਕੱਢੂਗੀ, ਫਿਰ ਤਾਂ ਇਹਦੀ ਕੋਈ ਕੀਮਤ ਹੀ ਨਹੀਂ ਸੀ, ਲੱਖੋਂ ਬਾਹਰ ਸੀ।
ਆ ਹਾਂਜੀ ਹਾਂਜੀ, ਆ
ਇਸ ਟਾਈਮ ਝੋਟੀ ਸੰਧੂ ਸਾਹਿਬ 76,500 ਰੁਪਈਏ ਦਾ ਮੁੱਲ ਆ, ਵਿੱਚੋਂ ਸਿਰਫ ਛੋੜ ਛੱਪਾ ਹੋਊ।
ਵੀ 76,500 ਦੀ।
ਹਾਂ, ਬਿਲਕੁਲ ਨੀਲੀ ਦੀ ਝੋਟੀ ਆ।
ਲਓ ਜੀ, 76,500 ਦੀ ਦੋਸਤੋ ਇਹ ਤੁਹਾਨੂੰ ਮਿਲ ਜੂਗੀ ਝੋਟੀ।
ਹਾਂਜੀ,
ਗੱਭਣ ਆ, ਤਿਆਰੀ ਵਾਲੀ ਆ ਗਾਂ, ਇੱਕ ਹਫਤਾ 1 ਵੀਕ ਦੋਸਤੋ ਹਜੇ ਲੈਫਟ ਆ, ਠੀਕ ਆ। ਸੋ ਬਾਕੀ ਸੋਹਣੀ ਆ, ਚੰਗੀ ਸੋਹਣੇ ਪਿੱਠ ਪੁੜੇ ਦੇ ਵਿੱਚ ਆ, ਬਾਡੀ ਸਟਰਕਚਰ ਜਿਹੜਾ ਤੁਸੀਂ ਉਹ ਦੇਖ ਲਿਆ, ਠੀਕ।
ਬਾਕੀ ਇਹ ਝੋਟੀ ਆ ਮੂੰਹੋਂ ਦੋਂਦੀ ਆ।
ਅੱਛਾ ਜੀ, ਪਹਿਲਣ ਝੋਟੀ ਆ ਗਈ ਆਪਣੇ ਕੋਲ।
ਬਿਲਕੁਲ ਜੀ।
ਤਾਂ ਦੋਸਤੋ ਪਹਿਲਣ ਝੋਟੀ ਆ, ਮੂੰਹੋਂ ਦੋਂਦੀ ਝੋਟੀ ਦਿਖਾ ਰਹੇ ਆ ਤੁਹਾਨੂੰ।
ਇਹਦੀ ਸਭ ਤੋਂ ਖਾਸੀਅਤ ਆ, ਇਹ ਲక్ష్ਮੀ ਡੇਅਰੀ ਵਾਲਿਆਂ ਹੀਰਾ ਮਾਲੀ ਜਿਹੜਾ, ਉਹਦੀ ਇਹ ਧੀ ਆ।
ਆਹ LDF Lakshmi dairy ਵਾਲੇ ਦੋਸਤੋ ਜਿਹੜੇ ਬੁੱਲ ਨੇ, ਠੀਕ ਹੈ ਜੀ, ਉਹਦੀ ਧੀ ਆ। ਬਾਕੀ ਆ ਤੁਸੀਂ ਵੇਖ ਸਕਦੇ। ਅੱਛਾ ਅੱਛਾ,
ਬਾਕੀ ਸੇਮ ਡਿਟੋ ਪਿਓ ਤੇ ਆਪਣੇ ਦੇ, ਚਾਲ ਢਾਲ ਵੱਲੋਂ, ਸਿੰਗ ਬੰਤਰ ਵੱਲੋਂ
ਠੀਕ ਆ ਜੀ। ਹਾਂ, ਤਾਂ ਪੂਰੀ ਨਿੱਗਰ, ਪੂਰੀ ਫਿੱਟ ਫਾਟ ਆ, ਠੀਕ ਹੈ ਜੀ।
ਪੂਰੀ ਪੂਰੀ ਵੱਡੀ ਝੋਟੀ ਆ।
ਸੋਹਣੇ ਕੱਦ ਬੁੱਤ ਵਿੱਚ ਇੱਕ ਵਾਰੀ ਤੁਹਾਨੂੰ ਦਿਖਾਉਣੀ ਆਪਾਂ ਲਾਗਿਓਂ ਇਧਰੋਂ। ਆਹ ਕਰਿਓ ਚੈੱਕ ਜੀ।
ਹਰਿਆਣੇ ਤੋਂ ਆਈ ਆ, ਉਹਨਾਂ ਉਹ ਬਿਲਕੁਲ ਲక్ష్ਮੀ ਡੇਅਰੀ ਹੀ ਵਰਤਦੇ ਆ ਜਿੰਨਾਂ ਕੋਲੋਂ ਆਈ ਆ।
ਠੀਕ ਹੈ ਜੀ।
ਅੱਗੇ ABC ਦੇ ਜਿਹੜਾ ਸ਼ੇਰੂ ਆ, ਉਹਦੇ ਤੋਂ ਗੱਭਣ ਆ।
ਲਓ ਜੀ, ਠੀਕ ਹੈ ਜੀ। ਨੈਕਸਟ ਜਿਹੜੀ ਗੱਭਣ ਉਹ ਵੀ ਤੁਹਾਨੂੰ ਦੱਸ ਦਿੱਤਾ ਵੀਰ ਨੇ, ਸ਼ੇਰੂ ਬੁੱਲ ਤੋਂ ਜਿਹੜੀ ਅੱਗੇ ਗੱਭਣ ਆ। ਸੋ ਆਪ ਤੁਸੀਂ ਵੇਖੋ ਦੋਸਤੋ, ਬਹੁਤ ਸੋਹਣੀ ਚੰਗੇ ਸੋਹਣੇ ਪਿੱਠ ਪੁੱਠ ਦੇ ਵਿੱਚ, ਫੁੱਲ ਰਾਜੀ, ਫੁੱਲ ਵਜਨ ਵੱਟੇ ਵਾਲੀ ਆ।
ਬਹੁਤ ਸੋਹਣੀ, ਮੂੰਹੋਂ ਦੋਂਦੀ, ਮੂੰਹੋਂ ਦੋਂਦੀ ਆ, ਬਹੁਤ ਪਿਆਰੀ ਝੋਟੀ ਆ।
ਆਹ ਲਓ ਜੀ, ਫੇਸ ਕੁਆਲਿਟੀ ਬਿਲਕੁਲ ਛੋਟੀ ਸਿੰਗੀ, ਸ਼ਾਹੀ ਸ਼ੂਈ ਪ੍ਰੋਪਰ ਆ ਝੋਟੀ ਦੇ ਵਿੱਚ, ਪੂਰੀ ਬਲੈਕ
ਵੇਖੋ ਕੱਦ ਵੇਖੋ ਕਿੱਥੇ ਜਾਂਦਾ
ਆ, ਬਹੁਤ ਸੋਹਣੀ, ਉੱਪਰੋਂ ਫਲੈਟ, ਪੂਰੀ ਜੰਮੀ ਪਲੀ ਆ, ਠੀਕ ਆ ਜੀ। ਸੋ ਵਜਨ ਵਜੂਦ ਕਰਮ ਵਾਲੀ ਨੂੰ ਪੂਰਾ ਲੱਗਾ।
ਝੋਟੀ। ਸੰਦਾ ਮੈਂ ਜ਼ਿਆਦਾ ਤਾਂ ਨਹੀਂ ਕਹੂੰਗਾ, ਪਹਿਲੇ ਸੂਏ ਝੋਟ ਹਜੇ ਚਲੋ ਇਹਦਾ ਸਮਾਂ ਜਿਹੜਾ 8-10 ਦਿਨ ਬਾਕੀ ਆ, ਬੰਨ ਵਾਲੇ ਔੜੇ ਤੋੜੂਗੀ, ਬਿਲਕੁਲ ਖੁੱਲੂਗੀ, ਕਿਉਂਕਿ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ ਤੇ ਪਿਓ ਵਾਲੇ ਪੱਖ ਤੋਂ ਤਾਂ ਹੈ ਹੀ ਹੈ ਆ।
ਹਾਂ ਹਾਂ ਹਾਂ, ਬਿਲਕੁਲ। ਅਬ ਦੋਸਤੋ ਮੋਸਟਲੀ ਆਪਾਂ ਜ਼ਿਕਰ ਕਰਦੇ ਨੇ ਵੀ ਦੂਜੇ ਤੀਜੇ ਸੂਏ ਜਾ ਕੇ ਪਸ਼ੂ ਨਿਖਰਦਾ ਹੈ।
ਫਿਰ
ਫਿਲਹਾਲ ਤੁਸੀਂ ਵੇਖੋ ਪਹਿਲਾਂ ਝੋਟੀ ਬਹੁਤ ਸੋਹਣੇ ਕੱਦ ਕਾਠ ਵਿੱਚ ਆ।
ਮੂੰਹੋਂ ਦੋਂਦੀ, ਸਿਰਫ 3 ਸਾਲ ਦੀ ਝੋਟੀ, 3 3.25 ਸਾਲ ਦੀ ਝੋਟੀ ਜਿਹੜੀ ਇਹਨੇ ਯਾਨੀ ਡਿਲੀਵਰੀ ਕਰ ਦੇਣੀ ਹੈ।
ਹਾਂ ਠੀਕ ਹੈ ਜੀ,
ਤੇ ਫਿਰ ਆਹ ਵੇਖੋ ਤੋਰਾ ਤਾਰਾ ਵੇਖੋ, ਠੰਡੀ ਸੀਲ, ਕੋਈ ਸ਼ੱਪ ਪੁਣਾ ਨਹੀਂ ਹੈਗਾ ਇਹਦੇ ਵਿੱਚ।
ਬਹੁਤ ਵਧੀਆ। ਠੀਕ ਹੈ ਜੀ। ਸੋ ਤਿਆਰੀ ਤਕਰੀਬਨ ਲੈ ਜੂ ਇਹ ਵੀ ਹਫਤਾ ਕੀ ਅਜੇ।
ਹਫ਼ਤਾ ਕੁ ਲੈ ਜੂਗੀ, ਬਣੂਗੀ ਬਹੁਤ ਚੰਗੀ ਝੋਟੀ।
ਲਓ ਵੀ ਬੈਕ ਸਾਈਡ ਤੋਂ ਦੋਸਤੋ ਲੇਵਟੀ ਲੁਵਟੀ ਬਹੁਤ ਸੋਹਣੀ ਉਤਰੀ ਆ ਕਰਮ ਵਾਲੀ ਥੱਲੇ, ਠੀਕ ਆ।
ਮਤਲਬ ਜਿੰਨੇ ਵੀ ਪਸ਼ੂ ਬੱਧੇ ਤਕਰੀਬਨ ਕਰਮਾਂ ਵਾਲੀ ਵੱਡੀਆਂ ਇੱਕ ਦੋ ਮੱਝਾਂ ਨਾਲ ਮੈਚ ਕਰਦੀ ਹੈ।
ਹਾਂ ਆ ਬਿਲਕੁਲ, ਅਜੇ ਤਾਂ ਵੇਖੋ ਜੀ ਬਚਪਨ ਵਿੱਚ ਹੀ ਆ।
ਅਜੇ ਝੋਟੀ ਹੋਰ ਕੱਦ ਕਰੂਗੀ। ਬਿਲਕੁਲ।
ਸੋ ਦੋਂਦੀ ਝੋਟੀ ਆ ਦੋਸਤੋ, ਸੋਹਣੀ ਕੱਦ ਕਾਠੀ ਆ, ਬਾਕੀ ਪਸੰਦ ਆਊਗੀ।
ਮੂੰਹੋਂ ਦੋ ਦੰਦ ਆ,
ਦੋਂਦੀ ਆ, ਪਿਓਰ ਦੋਂਦੀ ਆ ਜੀ।
ਪਿਓਰ ਦੋਂਦੀ ਜੀ, ਚੌਕ ਦੇ ਵੀ ਦੰਦ ਨਹੀਂ ਭੰਨੇ ਇਹਨੇ, ਪਿਓਰ ਦੋਂਦੀ।
ਓਕੇ, ਠੀਕ ਹੈ ਜੀ। ਲਓ ਦੋਸਤੋ ਪਿਓਰ ਦੋਂਦੀ ਝੋਟੀ ਦਿਖਾਤੀ ਆ ਤੁਹਾਨੂੰ, ਬਿਲਕੁਲ ਨਵੀਂ ਕੋਕਾ ਪੀਸ। ਤੇ ਵੀਰ ਹਰਵੇਲ ਦੇ ਦਾਂਗੇ ਕਿੰਨੇ ਦੀ?
ਸੰਧੂ ਸਾਹਿਬ ਜੇ ਤਾਂ ਕਿਤੇ ਹਰਿਆਣੇ ਜਾਈਏ ਤਾਂ ਅਸੀਂ ਗਏ ਹਾਂ ਇੱਕ ਦਿਨ 170 230 225 ਪਰ ਵੇਖਾ ਮੇਲਾ ਸੀ, ਤਾਂ ਉਹ ਇਹੀ ਕਿਤੇ ਉੱਥੇ ਘੁੰਮ ਕੇ ਚੱਲ ਜੇ, ਹੋ ਸਕਦਾ ਆਪਾਂ ਆਨਲਾਈਨ ਸੌਦੇ ਹੁੰਦੇ ਅੱਜ ਕੱਲ੍ਹ, ਇਹ ਵੀ ਨਹੀਂ ਪਤਾ ਉੱਥੇ ਚਲੇ ਗਈ ਤੇ ਆਪਣਾ ਭਰਾ ਜਾ ਕੇ ਫਿਰ ਉੱਥੋਂ ਕੋਈ ਲੈ ਆਵੇ।
ਆ ਆ ਵੇਖ ਆਈ ਮੇਲਾ ਹੈ। ਹਾਂ ਹਾਂ ਹਾਂ
ਫੁੱਲ ਕਰੀਏ ਆਪਾਂ 1 10 1 5 ਗੁੱਟੀ ਦੇ ਵਿੱਚੋਂ ਵੀ ਆਪਾਂ ਪੂਰੀ ਪੇਟੀ ਦੇ ਵਿੱਚੋਂ ਵੀ ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਠੀਕ ਆ। ਹਾਂ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਵੀ ਦੋਸਤੋ, ਠੀਕ ਹੈ ਜੀ।
97,500 ਦੀ ਝੋਟੀ ਲੈ ਦੇ ਕਰਾਂਗੇ।
ਹਾਂ, ਸੋ 97,500 ਦੀ ਦੋਸਤੋ ਇਹ ਝੋਟੀ ਵੀਰ ਹਰਵੇਲ ਸਿੰਘ ਆਂਦਾ ਵੀ ਆਪਾਂ ਦੇਵਾਂਗੇ।
ਹਾਂ,
ਸੋ ਝੋਟੀ ਬਾਕੀ ਤੁਸੀਂ ਪ੍ਰੋਪਰ ਦੇਖ ਲਈ ਆ। ਸੋ ਪੂਰੀ ਸ਼ਾਹੀ ਸ਼ੂਈ ਬਹੁਤ ਵਧੀਆ, ਬਲੈਕ ਆ।
ਬਹੁਤ ਵਧੀਆ।
ਸੋ ਬਾਕੀ ਚੰਗੇ ਬੁੱਲ ਦੀ ਇਹ ਆਪ ਆ, ਅੱਗੇ ਨੈਕਸਟ ਵੀ ਚੰਗੇ ਬੁੱਲ ਤੋਂ ਜਿਹੜੀ ਇਹ ਗੱਭਣ ਆ। ਸੋ ਤੁਹਾਨੂੰ ਨੋਟ ਕਰਾ ਦਿੱਤਾ, ਠੀਕ ਹੈ ਜੀ। ਸੋ ਫੁੱਲ ਵੀਡੀਓ ਦੇਖ ਲਿਓ, ਪੂਰੀ ਡਿਟੇਲ ਤੁਹਾਨੂੰ ਸਮਝ ਲੱਗ ਜਾਊਗੀ।
ਆਪਾਂ ਵੱਛੀ ਦਿਖਾ ਦਈਏ ਨਾਲ।
ਇੱਕ ਲਾਸਟ ਵਿੱਚ ਤੁਹਾਨੂੰ ਇੱਕ ਹੋਰ ਆਪਾਂ ਨਗ ਦਿਖਾਉਣਾ ਦੋਸਤੋ, ਪਲੂਣ ਪਹਿਲਾ ਸੂਆ ਵੱਛੀ ਸੂਣੀ ਆ ਤੇ ਇਹਦੀ ਡਿਟੇਲ ਵੀ ਲੈ ਲੈਣੀ ਆ, ਗੱਭਣ ਤਿਆਰੀ ਵਾਲੀ ਅੱਗੇ। ਤੇ ਹਰਵੇਲ ਇਹ ਪੀਸ ਕਿਵੇਂ ਆ ਵੀਰ?
ਇਹ ਸੰਧੂ ਸਾਹਿਬ, ਇਹ ਸਿਰਫ ਲੈਂਦੀ ਆ 10-12 ਦਿਨ।
ਓਕੇ।
ਠੀਕ ਆ, ਥਣ ਥੂਣੇ ਦਾ ਬਿਲਕੁਲ ਮੱਝਾਂ ਵਾਲੀ ਕੁਆਲਿਟੀ ਦਾ, ਕੋਈ ਸ਼ੱਕ ਨਹੀਂ ਇਹਦੇ ਵਿੱਚ।
ਹਾਂਜੀ।
ਬਿਲਕੁਲ ਬਲੈਕ ਜਰਸੀ, ਇਹਦੀ ਫੇਸ ਕੁਆਲਿਟੀ ਦਿਖਾਓ ਮਾੜੀ ਜੀ।
ਹਾਂ
ਬਿਲਕੁਲ ਜਿਹੜਾ ਮੱਥਾ ਵਾ ਬਿਲਕੁਲ ਜਰਸੀ ਦਾ ਜਿਹੜਾ, ਤੇ ਕੱਦ ਕਾਠ ਵੀ ਜਰਸੀ ਵਾਲਾ।
ਹੂੰ ਹੂੰ। ਅੱਛਾ, ਇਹ ਸੂਆ ਪਹਿਲਾ, ਮੂੰਹੋਂ ਦੰਦੀ ਵੀ?
ਮੂੰਹੋਂ ਦੰਦੀ ਦੇਖੀ ਨਹੀਂ, ਆਪਾਂ ਦੇਖ ਲੈਂਦੇ ਆ।
ਠੀਕ ਹੈ, ਲਵੀ ਹੈ ਵੱਛੀ ਹੈ ਨਾ?
ਹੈ ਲਵੀ ਆ।
ਹਾਂ।
ਆ ਦੰਦ ਹਜੇ ਮੈਨੂੰ ਲੱਗਦਾ ਤੋੜੇ ਨਹੀਂ ਇਹਨੇ ਕੋਈ ਵੀ ਹਜੇ।
ਅੱਛਾ, ਉਹ ਖੀਰੀ ਦੋਂਦੀਆਂ ਜੀ ਆ ਗਈ ਫਿਰ ਕੋਈ ਖੀਰੀ ਖੂਰੀ ਮੰਨ ਕੇ ਕੋਈ ਸੌਦਾ ਕਰ ਲੇ।
ਬਿਲਕੁਲ ਜੀ।
ਤੇ ਦਿਨ ਹਰਵੇਲ ਕਿੰਨੇ ਕੁ ਲੈ ਜੂ ਇਹ?
ਤੇ ਦਿਨ ਲੈ ਜਾਊਗੀ 10 ਲੈ ਜੇ, 12 ਲੈ ਜੇ, 15 ਵੀ ਖੜ ਸਕਦੀ ਆ।
ਓਕੇ।
ਵੱਛੀ ਵਿਕਦੀ ਆ 35,000 ਦੀ, ਜਿੱਦਣ ਪੂਰੀ ਆਪਦੇ ਆਵਾਂ ਧਾਵਾਂ ਤੇ ਆਉਣੀ।
ਥਣ ਥੁਣ ਤਾਂ ਪੂਰਾ ਹੱਥ ਦੇ ਗੂਠੇ ਵਰਗਾ।
ਪੂਰਾ ਮੱਝਾਂ ਵਾਲਾ ਜੀ, ਬਿਲਕੁਲ ਕੁਆਲਿਟੀ ਆ ਪੂਰੀ, ਫਸੂਗੀ ਥੱਲਿਓਂ, ਪੂਰਾ ਲੇਵਾ ਤਿਆਰ ਕਰੂਗੀ।
ਆਹਾਂ। ਲਓ ਵੀ, ਲੈ ਜਾਊਗੀ 10 ਤੋਂ 15 ਕੁ ਦਿਨ ਆਈਡੀਆ ਜੇ।
15 ਕੁ ਦਿਨ ਆਈਡੀਆ ਨਾਲ ਲੈ ਜੂ, ਪਰ ਗਾਵਾਂ ਤੁਹਾਨੂੰ ਪਤਾ ਘੰਟਿਆਂ ਦੇ ਹਿਸਾਬ ਨਾਲ ਤਿਆਰ ਹੋ ਜਾਂਦੀ।
ਲਓ ਦੋਸਤੋ, ਵੈਸੇ ਆਈਡੀਆ ਤੁਸੀਂ 10 12 10 12 ਕੁ ਦਿਨਾਂ ਦਾ ਮੰਨ ਲਿਓ। ਥੱਲਿਓਂ ਲੱਥੀ ਲੁੱਥੀ ਆ, ਲਾਏ ਲੋਏ ਪਈ ਆ, ਠੀਕ ਆ ਜੀ।
ਬਾਕੀ ਰੇਟ ਬੜਾ ਸੰਧੂ ਸਾਹਿਬ ਜਾਇਜ਼ ਆ, 24,500,
ਆਹ 24,500 ਦੀ।
ਵਿੱਚੋਂ ਛੋੜ ਹੋ ਜੂਗੀ।
ਲਓ ਵੀ ਦੋਸਤੋ, ਸੋ ਸਾਂਭਣ ਸੁੰਭਣ ਵਾਲਾ ਮੁੱਲ ਹੀ ਹੈ ਦੋਸਤੋ, ਕਈ ਵਾਰਾਂ ਤਾਂ ਐਡੀਆਂ ਵੱਛੀਆਂ ਕਈ ਵਾਰ ਔਸਰਾ ਔਸਰਾ ਹੀ ਮਿਲਦੀਆਂ ਨੇ।
ਠੀਕ ਆ, ਵੱਛੀ 35,000 ਦੀ ਸੰਧੂ ਸਾਹਿਬ, ਅਸੀਂ ਖੁਦ ਆਪਦੀ ਨਿਗਾਹ ਦੀ ਗੱਲ ਕਰਦੇ ਆ, ਜੇ ਸੂਈ ਹੋਵੇ ਇਹੀ 35,000 ਦੀ ਵੱਛੀ ਅਸੀਂ ਖੁਦ ਚੁੱਕਣੀ ਅਗਲੇ ਦੇ ਘਰੋਂ।
ਹਾਂ, ਠੀਕ ਆ ਜੀ। ਲਓ ਵੀ, ਸੋ ਸਾਂਭਣੀ ਸੂਤਨੀ ਆ ਦੋਸਤੋ, ਇਸ ਕਰਕੇ ਕੋਈ ਵੀਰ ਅੱਗੇ ਵੀ ਲੈ ਜਾਊਗਾ, ਅੱਗੇ ਵੀ ਕਰਮਾਂ ਵਾਲੀ ਬਿਲਕੁਲ ਅੱਗੇ ਸੇਵਾ ਸੂਵਾ ਕਰਨੀ ਪੈਂਦੀ ਪਸ਼ੂ ਦੀ, ਫਿਰ ਗਾਂਹ ਤਿਆਰੀ ਤੇ ਆਉਂਦਾ। ਤੇ ਫਿਲਹਾਲ ਜਿਹੜੀ ਇਹ ਤੁਹਾਨੂੰ 24,500 ਦੀ ਮਿਲ ਜੂਗੀ, ਯੈਸ ਨੋ ਜਿਹੜੀ ਹਾਂ ਨਾ, ਠੀਕ ਹੈ। ਸੋ ਵੱਛੀ ਨੇ ਜੇ ਬੰਨਾ ਥੱਲੇ, ਬਾਕੀ ਦਿਨਾਂ ਦੇ ਅਕੋਰਡਿੰਗਲੀ ਜਿਹੜੀ ਆਪਾਂ ਗੱਲ ਕਰਦੇ ਹਾਂ, ਹਜੇ 10-12 ਦਿਨਾਂ ਦੇ ਵਿੱਚ ਪੂਰੀ ਤਿਆਰੀ ਕਰ ਜੂਗੀ। ਸੋ ਚੰਗੀ ਆ, ਲਵੀ ਆ, ਤੇ ਜਿਹੜੇ ਵੀਰ ਨੇ ਘਰੇ ਬਸ ਇੰਨੇ ਕੁ ਪੈਸੇ ਖਰਚ ਕਰਕੇ ਘਰੇ ਚੋਣ ਵਾਸਤੇ ਲੈਣੀ ਤੇ ਬਹੁਤ ਵਧੀਆ ਚੰਗੀ ਆ। ਹਰਵੇਲ ਇਹ ਅੱਜ ਆਪਣੇ ਕੋਲ ਨਗ ਨੇ ਵੀਰੇ ਟੋਟਲ?
ਹਾਂ ਬਿਲਕੁਲ ਜੀ, ਘਰ ਵਾਲੀਆਂ ਮੱਝਾਂ ਵੀ ਚੰਗੀਆਂ, ਜਿਵੇਂ ਜਿਵੇਂ ਉਤਰਨਗੀਆਂ ਉਵੇਂ ਉਵੇਂ ਆਪਾਂ ਇਹਨੂੰ ਅਪਲੋਡ ਕਰਦੇ ਰਵਾਂਗੇ।
ਹਾਂ ਬਿਲਕੁਲ, ਤੇ
ਤੇ ਕੰਟੈਕਟ ਨੰਬਰ ਨੇ ਆਪਣੇ 9903682025, 9906382025।
ਠੀਕ ਹੈ ਜੀ। ਲਓ ਦੋਸਤੋ, ਇਹ ਸਨ ਵੀਰ ਹਰਵੇਲ ਸਿੰਘ ਪਿੰਡ ਜੋੜ ਸਿੰਘ ਵਾਲੇ ਤੋਂ, ਸੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸੋ ਨਗ ਤੁਹਾਨੂੰ ਦਿਖਾਤੇ ਆਪਾਂ ਟੋਟਲ 4, ਸੋ ਚਾਰੇ ਨਗਾਂ ਦੀ ਡਿਟੇਲ ਤੁਹਾਨੂੰ ਮਿਲ ਗਈ ਆ। ਸੋ ਜਿਹੜਾ ਪਸ਼ੂ ਦੋਸਤੋ ਚਵਾਈ ਵਾਲਾ, ਉਹਨੂੰ ਆਪਾਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਪਸ਼ੂ ਗੱਭਣ ਬਿਲਕੁਲ ਤਿੱਪ ਕੇ ਭਰਾ ਕੇ ਤਸੱਲੀ ਕਰਵਾਤੀ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।